ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗਿਆਨ ਧਿਆਨ ਕਿਛ ਕਰਮ ਨਾ ਜਾਣ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸਤਨਾਮ ਸਿਰਵਾਹੇ ਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾਂ ਵਾਰ ਸ਼ਲੋਕਾ ਨਾਲ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤਾ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀ ਸਰ ਹੈ ਆਦ ਪੂਰਨ ਮਾਦ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤਾ ਸੰਤਾ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀ ਸਰਹੈ ਵੇਖਣਾ ਸੁਨਾਣਾ ਸੁਨਾਵਨ ਮਨ ਮਹਿ ਦਰੜਿਐ ਸਾਚ ਪੂਰ ਰਹਿਓ ਸਰਬਤਰਮੈ ਨਾਨਕ ਹਰ ਰੰਗ ਰਾਚ ਹਉਰੀ ਹਰ ਏਕ ਨਰੰਜਨ ਗਾਇਐ ਸਭ ਅੰਤਰ ਸੋਈਂ ਹਰਣਾ ਕਾਰਣ ਸਮਰਾਤ ਪ੍ਰਭ ਜੋ ਕਰੇ ਸੋ ਹੋਈਂ ਸੇਨਾ ਮਹਿ ਥਾਪ ਓ ਥਾਪ ਦਾ ਤੇਸਾ ਮਨ ਨਹੀਂ ਕੋਈ ਖਾਂਡਾ ਮਰਹ ਮਾਂਡਾ ਪਾਤਾਲ ਦੀਪਾ ਰਵਿਆ ਸਭ ਲੋਈ ਜਿਸ ਆਪ ਬੁਝਾਈ ਸੋ ਬੋਝਸੀ जान सोई। पाताल जनसोईण्ड रव्या सब दीपम् रवया आप बुझाई सो सबोसि निर्मल ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸਤਨਾਮ ਸਿਰ ਵਾਹੇ ਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾਂ ਵਾਰ ਸ਼ਲੋਕਾ ਨਾਲ ਇੱਕ ਓੰਕਾਰ ਸਤਗੁਰ ਪਰਸਾਦ ਸ਼ਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤਾ ਸੰਤਾ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸਰ ਹੈ ਆਦਪੂਰਨ ਮਾਦਪੂਰਨ ਅੰਤਪੂਰਨ ਪਰਮੇਸ਼ਵਰ ਹੈ ਸਿਮਰੰਤਾ santa sarabatra ramanan nanak agnasan jagadhis rah fekhana sunana sunamano man mah daridya saach pur rahayo sarabatra mai ਨਾਨਕ ਹਰ ਰੰਗ ਰਾਚ ਪੌੜੀ ਹਰ ਏਕ ਨਰੰਜਨ ਗਾਇਐ ਸਭ ਅੰਤਰ ਸੋਈਂ ਹਰਣਾ ਕਾਰਣ ਸਮਰਾਥ ਪ੍ਰਭ ਜੋ ਕਰੇ ਸੋ ਹੋਈਂ ਹੇ ਨਮਹ ਥਾਪ ਓ ਥਾਪ ਦਾ ਤਿਸ ਮਿਨ ਨਹੀਂ ਕੋਈ ਕਾਂਡਾ ਮਰਹ ਮਾਡਾ ਮਾਤਾਨ ਦੀਪਾ ਰਵਿਆ ਸਭ ਲੋਈ जिस आप बुझाई निर्मल जान सोई। निरमल जनसोईण्ड पाताल माताल रव्या रवया लोई ਜਿਸ ਆਪ ਬੁਝਾਈ ਸੋ ਬੁਝਸੀ ਨਰਮਲਾ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗਿਆਨ ਧਿਆਨ ਕਿਛ ਕਰਮ ਨਾ ਜਾਣ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸਤਨਾ श्री गुरु साहिब जी जयश्री वार पञ्चमा वारोकाल एक ओंकार सतगुर प्रसाद श्लोका ਪੁਰਾਨਾ ਮਦ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤਾ ਸੰਤਾ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸਰ ਹੈ ਆਦ ਪੂਰਨ ਮਦ ਪੂਰਨ ਅੰਤਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਰ ਹੈ ਵੇਖਣਾ ਸੋਨਾਨਾ ਸੁਨਾਵਨੋ ਮਨ ਮਹਿ ਦਰੜਿਐ ਸਾਚ ਪੂਰ ਰਹਿਓ ਸਰਬਤਰਮੈ ਨਾਨਕ ਹਰ ਰੰਗ ਰਾਚਿ ਪੌੜੀ ਹਰ ਏਕ ਨਿਰੰਜਨ ਗਾਇਐ ਸਭ ਅੰਤਰ ਸੋਈ ਕਾਰਣ ਕਾਰਨ ਸਮਰਾਥ ਪ੍ਰਭ ਜੋ ਕਰੇ ਸੋ ਹੋਈ ਫੇਨ ਮਹ ਥਾਪ ਓ ਥਾਪਦਾ ਤਿਸ ਮਿਨ ਨਹੀਂ ਕੋਈ ਕਾਂਡਾ ਮ੍ਰਹ ਮੰਡਾ ਪਾਤਾਲ ਦੀਪਾ ਰਵਿਆ ਸਭ ਲੋਈ ਜਿਸ ਆਪ ਬੁਝਾਈ ਸੋ ਬੋਝਸੀ ਨਰਮਲਾ ਜਨ ਸੋਈ ਹੰਡਾ ਮ੍ਰਹ ਮੰਡਾ ਮਾਤਾ ਲਦੀਪੰ ਰਵਿਆ ਸਭ ਲੋਈ ਜਿਸ ਆਪ ਬੁਝਾਏ ਸੋ ਬੁਜਸੀ ਨਰਮਲਾ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗਿਆਨ ਧਿਆਨ ਕਿਛ ਕਰਮ ਨਾ ਜਾਣ ਸਾਰ ਨਾ ਜਾਣ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਨ ਕਲ ਰਾਖੀ ਮੇਰੀ ਸਤਨਾਮ ਸਿਰਵਾਹੇ ਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾਂ ਵਾਰ ਸ਼ਲੋਕਾ ਨਾਲ ਇਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਿਮਰੰਤਾ ਸੰਤਾ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀ ਸਰ ਹੈ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸਿਮਰੰਤਾ ਸੰਤਾ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀ ਸਰਹੈ ਵੇਖਣਾ ਸੁਨਾਣਾ ਸੁਨਾਵਨ ਮਨ ਮਹਿ ਦਰੜਿਐ ਸਾਚ ਪੂਰ ਰਹਿਓ ਸਰਬਤਰਮੈ ਨਾਨਕ ਹਰ ਰੰਗ ਰਾਚ ਕੌੜੀ ਹਰ ਏਕ ਨਿਰੰਝਨ ਗਾਇਯ ਸਭ ਅੰਤਰ ਸੋਈਂ ਕਾਰਣ ਕਾਰਣ ਸਮਰਾਥ ਪ੍ਰਭ ਜੋ ਕਰੇ ਸੋ ਹੋਈਂ ਫੇਨ ਮਹ ਥਾਪ ਓ ਥਾਪ ਦਾ ਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ ਬੁਝਾਈ ਸੋ ਬੁਝਸੀ सोई जनसोईण्ड ब्रह्मण्ड पाताल दीपम् रवया सब जिस आप बुझाई सो सि निर्मल ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ